ਪੱਕੀ ਮੇਰੀ ਜ਼ਬਾਨ, ਜ਼ਬਾਨੋਂ ਕਦੇ ਨਾ ਡੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮੈਨੂੰ ਕਈ ਡਰਾਉਂਦੇ ਪਰ ਮੈਂ ਡਰਦਾ ਨਹੀਂ ਆਂ। ਮੈਂ ਹਾਂ ਪੁਰਸ਼ ਆਜ਼ਾਦ, ਗੁਲਾਮੀ ਕਰਦਾ ਨਹੀਂ ਆਂ। ਮੈਂ ਹਾਂ ਪੁਰਸ਼ ਆਜ਼ਾਦ, ਗੁਲਾਮੀ ਕਰਦਾ ਨਹੀਂ ਆਂ। ਮਾਂ ਬੋਲੀ ਵਿੱਚ ਗਾਵਾਂਗਾ, ਦੁੱਖ ਸੁੱਖ ਨੂੰ ਫੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮੈਨੂੰ ਮੇਰੀ ਬੋਲੀ ਉੱਤੇ ਮਾਣ ਬੜਾ ਏ, ਇਸ ਦਾ ਮੇਰੇ ਸਿਰ ਉੱਤੇ ਅਹਿਸਾਨ ਬੜਾ ਏ। ਇਸ ਦਾ ਮੇਰੇ ਸਿਰ ਉੱਤੇ ਅਹਿਸਾਨ ਬੜਾ ਏ। ਇਸ ਦੇ ਦੁਸ਼ਮਣ ਫੜ ਕੇ ਮਿੱਟੀ ਦੇ ਵਿੱਚ ਰੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਕੋਇਲਾਂ ਚਿੜੀਆਂ ਆਪੋ ਆਪਣੀ ਭਾਸ਼ਾ ਬੋਲਦੀਆਂ, ਬੋਲਦੀਆਂ ਜਦ ਕੰਨਾਂ ਦੇ ਵਿੱਚ ਮਿਸ਼ਰੀ ਘੋਲਦੀਆਂ, ਬੋਲਦੀਆਂ ਜਦ ਕੰਨਾਂ ਦੇ ਵਿੱਚ ਮਿਸ਼ਰੀ ਘੋਲਦੀਆਂ। ਮਾਂ ਆਪਣੀ ਛੱਡ ਮਾਂ ਨਾ ਕੋਈ ਹੋਰ ਮੈਂ ਟੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮਾਤ ਭਾਸ਼ਾ ਹਰ ਵੇਲੇ ਮੇਰਾ ਰਾਹ ਰੁਸ਼ਨਾਉਂਦੀ ਏ, ਸੋਹਣੇ ਸ਼ਬਦਾਂ ਦੇ ਵਿੱਚ ਮੈਥੋਂ ਗੀਤ ਲਿਖਾਉਂਦੀ ਏ। ਸੋਹਣੇ ਸ਼ਬਦਾਂ ਦੇ ਵਿੱਚ ਮੈਥੋਂ ਗੀਤ ਲਿਖਾਉਂਦੀ ਏ। ਗੀਤਾਂ ਦੇ ਵਿੱਚ ਦਰਦੇ ਦਿਲ ਦੇ ਭੇਤ ਨੂੰ ਖੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ।